ਸੂਟ ਆਇਆਗਾ, ਗਰਮੀ ਵਾਲੇ ਕਲਰ ਰੈਡੀ ਕਰਵਾਏ ਨੇ ਔਰ ਪਿਓਰ ਕਾਟਨ ਦਾ ਦੁਪੱਟਾ ਆਊਗਾ ਜੀ ਐਮਬ੍ਰੋਇਡਰੀ ਵਾਲਾ, ਪਿਓਰ ਕਾਟਨ ਦਾ, ਪਿਓਰ ਸੌ ਪਰਸੈਂਟ ਕਾਟਨ ਦਾ ਦੁਪੱਟਾ, ਸੌ ਪਰਸੈਂਟ ਕਾਟਨ ਦਾ ਸੂਟ ਆਊਗਾ ਜੀ। ਔਰ ਗਰਮੀ ਵਾਲੇ ਕਲਰ ਨੇ। ਫਸਟ ਬੇਬੀ ਪਿੰਕ ਕਲਰ ਹੈ, ਦੇਖੋ ਜੀ, ਇਹ ਬਹੁਤ ਸ਼ਾਨਦਾਰ ਕਲਰ ਹੈ, ਬੇਬੀ ਪਿੰਕ ਕਲਰ ਆਊਗਾ ਜੀ। ਪੰਜ ਛੇ ਕਲਰ ਤਿਆਰ ਕਰਵਾਏ ਨੇ। ਪਿਓਰ ਕਾਟਨ ਦਾ ਸੂਟ ਹੈ, ਲਖਨਵੀ ਵਰਕ ਹੈ ਇਹਦੇ ਉੱਪਰ। ਦੇਖੋ ਜੀ, ਸਾਰਾ ਟੋਟਲੀ ਥ੍ਰੈਡ ਦਾ ਕੰਮ ਹੈ। ਦੇਖੋ ਕਿੰਨਾ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਜੀ, ਟੋਟਲੀ ਥ੍ਰੈਡ ਦਾ ਕੰਮ ਹੈ, ਬਹੁਤ ਸ਼ਾਨਦਾਰ ਸਫਾਈ ਵਾਲਾ ਕੰਮ ਹੋਇਆ। ਪਿਓਰ ਸੂਤੀ ਸੌ ਪਰਸੈਂਟ ਕਾਟਨ ਦਾ suit, bottom plain cambric cotton ਦੀ, ਪਿਓਰ ਕਾਟਨ ਦੀ ਬਾਟਮ ਆਊਗੀ ਜੀ। ਪੰਜ ਕਲਰ ਨੇ ਇਹਦੇ ਵਿੱਚ। ਫਸਟ ਬੇਬੀ ਪਿੰਕ ਕਲਰ ਹੈ, ਦੇਖੋ ਜੀ, ਇਹ ਬਹੁਤ ਸ਼ਾਨ ਸ਼ਾਨਦਾਰ ਗਰਮੀ ਵਾਲੇ ਕਲਰ ਰੈਡੀ ਕਰਵਾਏ ਨੇ। ਕਲਰ ਦਿਖਾਓ ਜੀ ਇਹਦੇ, ਬਹੁਤ ਸੋਹਣੇ ਕਲਰ ਰੈਡੀ ਕਰਵਾਏ ਨੇ। ਫਸਟ ਬੇਬੀ ਪਿੰਕ, ਨੈਕਸਟ ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਜੀ, ਮਾਊਸ ਗ੍ਰੇ ਦੇ ਵਿੱਚ ਹੈ ਜੀ, ਬਹੁਤ ਸ਼ਾਨਦਾਰ ਕਲਰ ਹੈ। ਦੇਖੋ ਕਿੰਨਾ ਅਲਟੀਮੇਟ ਕਲਰ ਹੈ ਮਾਊਸ ਗ੍ਰੇ। ਜਿਹੜਾ ਕਲਰ ਤੁਸੀਂ ਬੁੱਕ ਕਰਨਾ, ਜਲਦੀ ਬੁੱਕ ਕਰੀ ਚਲੋ ਜੀ। ਨੈਕਸਟ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ। ਬਹੁਤ ਪਿਆਰੇ ਪਿਆਰੇ ਕਲਰ ਰੈਡੀ ਕਰਵਾਏ ਨੇ ਜੀ, ਬਹੁਤ ਸ਼ਾਨਦਾਰ ਗਰਮੀ ਵਾਲੇ ਕਲਰ ਚਾਰਟ ਨੇ। ਜਿਹੜਾ ਕਲਰ ਦੇਖਣਾ, ਬੁੱਕ ਕਰੀ ਚੱਲੋ ਪਲੀਜ਼ ਜਲਦੀ। ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ। ਕਲਰ ਦੇਖੀ ਚਲੋ, ਬੁੱਕ ਕਰੀ ਚਲੋ। ਨੈਕਸਟ ਦੇਖੋ ਜੀ, ਗਰਮੀ ਵਾਲਾ ਪੀਚ ਕਲਰ ਆ ਗਿਆ ਜੀ, ਪੂਰੇ ਵਧੀਆ ਕਾਟਨ ਦਾ, ਪਿਓਰ ਕਾਟਨ ਦਾ ਸੂਟ ਹੈ। ਨੈਕਸਟ ਦੇਖੋ ਜੀ, ਪਿਸਤਾ ਕਲਰ ਆਊਗਾ ਜੀ। ਬਹੁਤ ਪਿਆਰੇ ਪਿਆਰੇ ਕਲਰ ਨੇ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਗਰਮੀ ਵਾਲੇ ਕਲਰ ਚਾਰਟ ਹੈ ਜੀ। ਨੈਕਸਟ ਫਰੋਜੀ ਕਲਰ ਆਊਗਾ ਜੀ, ਬਹੁਤ ਸੋਹਣਾ ਗਰਮੀ ਵਾਲਾ ਫਰੋਜੀ ਕਲਰ ਆ ਗਿਆ। ਪੂਰੇ ਪਿਆਰੇ ਕਲਰ ਨੇ ਸਾਰੇ। ਦੁਬਾਰਾ ਫੇਰ ਦੇਖੋ ਜੀ, ਫਰੋਜੀ, ਪਿਸਤਾ ਜੀ, ਬਹੁਤ ਪਿਆਰੇ ਕਲਰ ਨੇ ਗਰਮੀ ਵਾਲੇ। ਪੀਚ ਕਲਰ ਆ ਗਿਆ, ਦੇਖੋ ਜੀ। ਆਹ ਦੇਖੋ, ਨਵਾਂ ਕਲਰ ਆ ਗਿਆ ਜੀ, ਕਿ ਨਵਾਂ ਕਲਰ ਟੋਨ ਆਇਆ ਟ੍ਰੈਂਡ ਦੇ ਵਿੱਚ। ਇੱਕ ਇਹ ਮਾਊਸ ਕਲਰ ਆ ਗਿਆ, ਦੇਖੋ ਜੀ, ਬਹੁਤ ਪਿਆਰਾ। ਇੱਕ ਬੇਬੀ ਪਿੰਕ, ਪੰਜ ਛੇ ਕਲਰ ਨੇ ਇਹਦੇ ਵਿੱਚ।